ਸਾਰੇ ਭਰਾਵਾਂ ਨੂੰ Grewal Agro Farming ਤੇ ਸਵਾਗਤ ਆ ਬਾਈ ਸਾਹਿਬ ਦਾ। ਅੱਜ ਨਾ ਤੁਹਾਨੂੰ ਇੱਕ ਇਹੋ ਜਿਹਾ ਬੰਦਾ ਮਿਲਾਉਂਦੇ ਆ, ਜਿਵੇਂ ਆਪਾਂ ਆਪਣੀਆਂ ਵੀਡੀਓਜ਼ 'ਚ ਗੱਲ ਕਰਦੇ ਹੁੰਦੇ ਆ ਬਈ ਅੱਜ ਦੇ ਟਾਈਮ ਦੇ ਵਿੱਚ ਆਮਦਨ ਦੇ ਕਈ ਸਾਧਨ ਬਣਾਉਣੇ ਚਾਹੀਦੇ ਆ, ਬੰਦੇ ਨੂੰ ਇੱਕ ਸਾਧਨ ਤੇ ਨਹੀਂ ਖੜਨਾ ਚਾਹੀਦਾ। ਉਸ ਹਿਸਾਬ ਨਾਲ ਅੱਜ ਇੱਕ ਬਾਈ ਆ ਆਪਣਾ ਮਿੱਤਰ, ਪੁਰਾਣਾ ਸੀ ਪਰ ਪਤਾ ਹੁਣੇ ਹੀ ਲੱਗਿਆ ਆਪਾਂ ਨੂੰ ਵੀ ਆਹ ਕੰਮ ਵੀ ਬਾਈ ਨਾਲ ਕਰਦਾ, ਤੇ ਤੁਹਾਨੂੰ ਦਿਖਾਉਂਦੇ ਆ, ਬਾਈ ਨਾਲ ਮਿਲਾਉਂਦੇ ਆ। ਨਾਲ ਤਾਂ ਬਾਈ ਦਾ ਛੋਟਾ ਜਿਹਾ ਫਾਰਮ ਆ, ਉਹ ਦਿਖਾਉਂਦੇ ਆ। ਬਾਈ ਖੇਤੀ ਵੀ ਕਰਦਾ, ਬਾਈ ਦਾ ਬਿਜਲੀ ਦਾ ਕੰਮ ਵੀ ਆ, ਤੇ ਹੁਣ ਫਾਰਮ ਵੀ ਅੱਗੇ ਵਧਾਊਗਾ। ਤੇ ਨਾਲੇ ਦਿਖਾਉਂਦੇ ਆ ਤੁਹਾਨੂੰ ਬਾਈ ਦਾ ਫਾਰਮ ਤੇ ਕਰਦੇ ਆ ਗੱਲ ਬਾਈ ਨਾਲ ਵੀ ਕੀ ਬਣਦਾ। ਤੇ ਆਹ ਦੇਖੋ। ਤੇ ਬਾਈ ਸੋਨੀ ਸਤਿ ਸ੍ਰੀ ਅਕਾਲ, ਕੀ ਹਾਲ ਆ?
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਵਧੀਆ ਜੀ ਵਧੀਆ।
ਪੂਰਾ ਨਾਮ ਦੱਸੋ ਪਹਿਲਾਂ ਤਾਂ ਆਪਦਾ।
ਮੇਰਾ ਨਾਮ ਸੰਦੀਪ ਸਿੰਘ, ਪਿੰਡ ਬਿਗੜਵਾਲ ਜੀ,
ਪਿੰਡ ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ ਹੈ ਜੀ।
ਥੋੜ੍ਹਾ ਜਿਹਾ ਉੱਚੀ ਬੋਲਿਓ, ਬੋਲਣੀ ਵੀਰੇ ਮਾੜਾ ਜਿਹਾ, ਇੱਧਰ ਉਰੇ ਆਓ।
ਠੀਕ ਹੈ ਜੀ।
ਤੇ ਕਿੰਨਾ ਕੁ ਚਿਰ ਹੋ ਗਿਆ ਕੰਮ ਕਰਦਿਆਂ ਨੂੰ?
ਇੱਕ ਸਾਲ ਜੀ।
ਇੱਕ ਸਾਲ। ਇੱਕ ਸਾਲ ਪਹਿਲਾਂ ਛੋਟਾ ਸੀ, ਫਿਰ ਵਧਾਤਾ ਇੱਕ ਸਾਲ ਦਾ।
ਹਾਂਜੀ, ਹੌਲੀ ਹੌਲੀ ਵਧਾਈ ਚੱਲੇ ਜੀ।
ਅੱਛਾ, ਖੇਤੀ ਵੀ ਕਰਦੇ ਹੋ ਨਾਲ?
ਖੇਤੀ ਵੀ ਨਾਲ ਕਰਦੇ ਹਾਂ, ਨਾਲ ਇਲੈਕਟ੍ਰੀਸ਼ਨ ਦਾ ਕੰਮ ਹੈ ਜੀ।
ਵੀ ਇਹ ਫਿਰ ਇੰਨੇ ਕਾਸੇ ਨੂੰ ਖਿੱਚਣ ਦਾ ਪੈਸੇ ਘੱਟ ਗਏ ਸੀ ਜਾਂ ਕੀ ਚੱਕਰ ਪਿਆ ਵੀ?
ਨਾ ਜੀ ਨਾ, ਅਸੀਂ ਪੀ ਡੀ ਐਫ ਏ ਮੇਲੇ 'ਤੇ ਜਾਂਦੇ ਤੇ ਜੀ, ਉੱਥੋਂ ਸ਼ੌਂਕ ਪਿਆ ਜੀ ਇਹ।
ਅੱਛਾ,
ਹਾਂਜੀ ਹਾਂਜੀ, ਪੀ ਡੀ ਐਫ ਏ ਤੋਂ ਹੌਲੀ ਹੌਲੀ ਸ਼ੌਂਕ ਪੈਂਦਾ ਪੈਂਦਾ ਫਿਰ ਆਪ ਵੀ ਰੱਖ ਲਈ ਜੀ ਹੁਣ।
ਠੀਕ ਆ। ਤੇ ਆ ਬਾਈ ਸ਼ੈੱਡ ਦੀ ਵੀ ਗੱਲ ਕਰਾਂਗੇ ਪਹਿਲਾਂ ਆਪ ਬਾਅਦ ਚੋਂ, ਪਹਿਲਾਂ ਪਸ਼ੂ ਆ ਦਿਖਾ ਦਈਏ ਤੁਹਾਡੇ ਪਸ਼ੂ। ਆ ਸ਼ਾਵਰ ਫੁਆਰੇ ਫੂਰੇ ਜੇ ਵੀ ਚੰਗੇ ਲੱਗੇ ਆ ਨਾ, ਊਂ ਤਾਂ ਟਿੱਬਿਆਂ 'ਚ ਮਿੱਟੀ ਹੋਈ ਉੱਡਦੀ ਆ, ਪਰ ਆ ਤੁਹਾਡੇ ਪਾਣੀ ਦੀ ਹੋਈ ਧੂੜ ਉੱਡ ਰਹੀ ਆ। ਤੇ ਚਲੋ ਬਾਈ, ਪਹਿਲਾਂ ਤਾਂ ਐਂ ਦੱਸੋ ਵੀ ਆਹ ਗਊ ਬਾਰੇ ਡਿਟੇਲ ਦਿਓ।
ਇਹਦਾ ਪੈਂਤੀ ਲੀਟਰ ਦੁੱਧ ਦਾ ਰਿਕਾਰਡ ਹੈ ਜੀ।
ਅੱਛਾ, ਤੇ ਕਿਹੜੇ ਬੁੱਲ ਦੀ ਆ ਇਹ?
ਹਾਂਜੀ। ਇਹ ਇਹਦੀ ਹੈ ਜੀ ਆਪਣੀ। ਹਾਂਜੀ, ਇਹ ਪੈਨੀ ਮੈਕਰ ਦੇ ਬੁੱਲ ਦੀ ਹੈ ਜੀ।
ਅੱਛਾ,
ਹਾਂਜੀ, ਪੈਂਤੀ ਕਿਲੋ ਇਹਦਾ ਰਿਕਾਰਡ ਹੈ ਜੀ।
ਇਹ ਹੁਣ ਕਿਵੇਂ ਸੂਏ ਆ?
ਇਹ ਤੀਜੇ ਸੂਏ ਹੈ ਜੀ।
ਤੇ ਚੁਆਈ ਤਾਂ ਇਹਨਾਂ ਦੀ ਮਸ਼ੀਨ ਨਾਲ ਜਾਂ ਹੱਥਾਂ ਨਾਲ?
ਮਸ਼ੀਨ ਨਾਲ ਜੀ, ਮਸ਼ੀਨ ਨਾਲ।
ਮਸ਼ੀਨ ਨਾਲ।
ਹਾਂਜੀ।
ਇਹਦੀ ਮਾਂ ਦਾ ਰਿਕਾਰਡ ਕੀ ਸੀ?
ਇਹਦੀ ਮਾਂ ਦਾ ਰਿਕਾਰਡ ਹੈਗਾ ਜੀ ਪੱਚੀ ਕੁ ਲੀਟਰ ਦਾ, ਉਸ ਤੋਂ ਬਾਅਦ ਨਸਲ 'ਚ ਸੁਧਾਰ ਕਰਦੇ ਕਰਦੇ ਪੈਂਤੀ ਲੀਟਰ ਤੱਕ ਆ ਗਿਆ ਜੀ।
ਠੀਕ ਆ। ਤੇ ਇਹ ਲਓ ਵੀ ਸੱਜਣੋ, ਤੁਹਾਨੂੰ ਲੇਵੇ ਦੀ ਪਹਿਲਾਂ ਬਣਤਰ ਦਿਖਾਉਣਾ। ਦੇਖੋ, ਸੂ ਤੋਂ ਪਿੱਛੋਂ ਸ਼ੁਰੂ ਹੋ ਕੇ ਆ ਅੱਗੇ ਤੱਕ ਨਾੜਾਂ ਵਾਲਾ ਲੇਵਾ, ਥਣ ਮੁਠੀਆ ਥਣ ਨੇ, ਚਾਹੇ ਤੁਸੀਂ ਧਾਰ ਕੱਢ ਲਈ ਆਪਾਂ ਮਸ਼ੀਨ ਨਾਲ, ਚਾਹੇ ਗੈਪ ਗੂਪ ਬਹੁਤ ਜ਼ਬਰਦਸਤ। ਦੇਖੋ ਲੇਵਾ ਧੁੰਨ ਤੱਕ ਲੱਗਿਆ ਪਿਆ, ਪਾਈਪਾਂ ਇਹਦੇ ਦੁੱਧ ਵਾਲੀਆਂ। ਤੇ ਪਿੱਛੋਂ ਵੀ ਦਿਖਾਉਂਦੇ ਆ ਤੁਹਾਨੂੰ। ਦੇਖੋ, ਕਹਿ ਦਿੰਦੇ ਆ ਨਾ ਫਾੜੀ ਵਾਲਾ ਲੇਵਾ ਕਹਿ ਦਿੰਦੇ ਆ, ਆਹ ਚੀਜ਼ ਹੁੰਦੀ ਆ ਉਹ, ਬਹੁਤ ਹੀ ਜ਼ਬਰਦਸਤ। ਦੁੱਧ ਦੀ ਖਾਰ ਤਾਂ ਥੋੜੀ ਜਿਹੀ ਮੰਨਦੀ। ਇਹ ਬਾਈ ਸੂਆ ਕਹਿਵਾਂ?
ਤੀਜਾ ਜੀ, ਤੀਜਾ ਸੂਆ ਜੀ ਇਹ।
ਤੀਜੇ ਤੀਜੇ ਸੂਏ ਸੂਈ ਆ, ਪੈਨੀ ਮੇਕਰ ਦੀ ਇਹ ਬੱਛੀ ਆ ਤੇ ਪੈਂਤੀ ਕਿਲੋ ਦੁੱਧ। ਅੱਛਾ, ਇਹਨੇ ਕੀ ਦਿੱਤਾ ਵੀਰੇ ਹੁਣ ਐਤਕੀ?
ਬੱਚਾ।
ਐਤਕੀ ਬੱਛਾ ਦੇਤਾ। ਠੀਕ ਆ। ਤੇ ਅੱਗੇ ਹੁਣ ਦੋ ਨੰਬਰ ਵਾਲੀ ਗਊ ਵੀਰੇ।
ਆ ਦੋ ਨੰਬਰ ਵਾਲੀ ਆ ਗਈ।
ਅੱਛਾ, ਇਹਦੀ ਡਿਟੇਲ ਦਿਓ ਵੀਰੇ ਮਾੜਾ ਜਿਹਾ।
ਇਹ ਹੈਗਾ ਜੀ ਅਠੱਤੀ ਕੁ ਲੀਟਰ ਦੇ ਲਵੇ ਹੈ ਜੀ ਇਹ।
ਅੱਛਾ, ਅਠੱਤੀ ਕਿਲੋ ਦੁੱਧ।
ਹਾਂਜੀ।
ਇਹਦਾ ਸੂਆ ਵੀਰੇ?
ਦੂਜਾ ਜੀ।
ਦੂਜਾ ਸੂਆ। ਤੇ ਕਿਹੜੇ ਬੁੱਲ ਦੀ ਆ ਇਹ?
ਇਹ ਬਰਾਊਨ ਦੀ ਹੈ ਜੀ।
ਬਰੂਟ, ਬਰੂਟ ਦੀ ਆ।
ਬਰੂਟ ਦੀ।
ਤੇ ਲਓ ਬਾਈ, ਇਹ ਬਰੂਟ ਦੀ ਆ ਤੇ ਮੂੰਹੋਂ ਇਹ ਛੇ ਦੰਦ ਹੋ ਗਈ। ਛੇ ਦੰਦ ਆ ਕਿ ਚਾਰ ਆ ਇਹ?
ਛੇ ਹੈ ਜੀ।
ਛੇ ਦੰਦ ਹੋ ਗਈ ਵੀਰੇ ਤੇ ਦੂਜਾ ਸੂਆ। ਪਹਿਲੇ ਸੂਏ ਕਿੰਨਾ ਦੁੱਧ ਕੱਢਿਆ ਨੇ?
ਪਹਿਲੇ ਸੂਏ ਤੀਹ ਲੀਟਰ ਦੀ ਜੀ।
ਤੀਹ ਲੀਟਰ। ਇਹਨੂੰ ਸੂਈ ਨੂੰ ਕਿੰਨਾ ਚਿਰ ਹੋ ਗਿਆ?
ਇਹਨੂੰ ਹੋ ਗਏ ਜੀ ਅੱਜ ਦਸ ਪੰਦਰਾਂ ਕੁ ਦਿਨ ਹੋ ਗਏ।
ਪੰਦਰਾਂ ਕੁ ਦਿਨ, ਠੀਕ ਆ। ਤੇ ਲਓ ਵੀ ਦੇਖੋ ਪਿੱਛੋਂ ਬਹੁਤ ਪੱਧਰ ਪਿੱਠ ਪੁੜੇ ਦੀ ਤੇ ਜਾਨ ਵਾਲੀ ਬੱਛੀ ਆ। ਰੰਗ ਰੁੰਗ ਨਾ ਜਿਵੇਂ ਪਹਿਲਾਂ ਪਿਛਲੀ ਵਾਰ ਟ੍ਰੈਂਡ ਚੱਲਿਆ ਸੀ ਫਾਰਮ ਬਣਾਉਣ ਦਾ, ਤਾਂ ਡੱਬੇ ਰੰਗ ਦਾ ਟ੍ਰੈਂਡ ਬਹੁਤ ਸੀ। ਇਹ ਉਹ ਆ ਜਿਹੜਾ ਬਿਲਕੁਲ ਡੱਬਾ ਰੰਗ। ਤੇ ਆਹ ਦੇਖੋ ਲੇਵਾ ਇਹਦਾ ਵੀ ਨਾੜਾਂ ਨੂੜਾਂ ਨਾਲ ਐਨ ਭਰਿਆ ਪਿਆ ਥਣ ਲੇਵਾ। ਜਿਹੜੀ ਇਹਦੇ 'ਚ ਵੀ ਗਊ ਦੀ ਕੁਆਲਿਟੀ ਆ ਨਾ, ਤੇ ਜਹੀ ਜੀ ਪਿੱਠ ਪੁੜੇ ਦੀ ਚੜਾਈ ਆ, ਪਰ ਉਹੇ ਜਿਹਾ ਲੇਵਾ ਵੀ ਚੱਕੀ ਫਿਰਦੀ ਆ। ਲੇਵਾ ਕਾਹਦਾ, ਪਾਂਡੇ ਬੰਨ ਰੱਖੀ ਆ। ਉਹ ਬੱਛਾ ਖੜਾ ਨਾਲ ਉਹਦਾ ਵੀ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਸਾਰੀ ਹੋਈ ਪੰਦਰਾਂ ਸੋਲਾਂ ਦਿਨਾਂ ਦੀ ਸੂਈ ਆ ਤੇ ਅੱਜ ਅਠੱਤੀ ਕਿਲੋ ਦੇ ਗੇੜ 'ਚ ਚਾਲੀ ਤੋਂ ਬਾਹਰ ਹੋ ਜਾਣਾ। ਤੇ ਚਲੋ ਇਹ ਤੋਂ ਬਾਅਦ ਵਾਲੀ ਗੱਲ। ਤੇ ਆਹ ਵੀਰੇ ਜਰਸੀ ਵਿੱਚ, ਅੱਛਾ ਇਹਦੀ ਇਹਦੀ ਮਾਂ ਦਾ ਇਹ ਭੈਣਾਂ ਨੇ ਜਾਂ ਕੀ ਇਹਨਾਂ ਦਾ?
ਇਹ ਜਰਸੀ ਆ ਜੀ। ਨਾ ਜੀ ਨਾ, ਇਹਦੀ ਵੀ ਆਪਣੇ ਲਵੇ ਘਰੂ ਤੀ, ਉਹ ਵੀ ਸਿੰਪਲ ਤੀ ਜੀ, ਪੱਚੀ ਛੱਬੀ ਲੀਟਰ ਵਾਲੀ ਤੀ ਜੀ।
ਅੱਛਾ, ਉਹਨਾਂ ਦਾ ਜਾਣੀ ਕੁਛ ਨਹੀਂ ਪਤਾ ਸੀ ਕਿ ਇਹਨਾਂ ਦਾ।
ਹਾਂਜੀ ਹਾਂਜੀ, ਉਦੋਂ ਬਾਅਦ ਫਿਰ ਆਪਾਂ ਨਸਲ ਸੁਧਾਰ ਚ ਹੋ ਗਏ ਜੀ।
ਅੱਛਾ,
ਹਾਂਜੀ।
ਤੇ ਆਹ ਬੱਛੀ ਵੀਰੇ?
ਇਹ ਜਰਸੀ ਹੈ ਜੀ, ਟੋਮੀ ਕੈਟ ਦੀ ਬੱਚੀ ਹੈ ਜੀ ਇਹ।
ਟੋਮੀ ਕੈਟ, ਇਹਦੀ ਮਾਂ
ਹਾਂਜੀ। ਇਹਦੀ ਮਾਂ ਹੈਗੀ ਜੀ ਕ੍ਰੋਸ ਜੀ, ਦੋਗਲੀ ਦੀ ਜੀ।
ਦੋਗਲੀ ਜਰਸੀ ਤੇ ਐਚ ਐਫ।
ਹਾਂਜੀ।
ਇਹਦਾ ਮੂੰਹ ਘੁਮਾਇਓ ਇੱਧਰ ਨੂੰ। ਲਓ ਜੀ ਸੱਜਣੋ, ਜਿਵੇਂ ਕਹਿੰਦੇ ਆ ਨਾ ਟੋਏ ਵਾਲੀ ਵੱਛੀ ਸੌ ਗ੍ਰਾਮ ਪਾਣੀ ਖੜ ਜਾਂਦਾ, ਮੂੰਹ ਮੱਥੇ ਦੀ ਬਹੁਤ ਸੋਹਣੀ। ਇਹਦੀ ਉਮਰ ਵੀਰੇ?
ਇੱਕ ਸਾਲ ਜੀ।
ਇੱਕ ਸਾਲ ਦੀ ਉਮਰ। ਲੰਬਾਈ ਲੰਬੂਈ ਬਹੁਤ ਆ, ਸਿਹਤ ਕਣੀਓ ਬਹੁਤ ਚੰਗੀ ਆ ਹਨਾ। ਤੇ ਮਾੜਾ ਜਿਹਾ ਘੁਮਾਇਓ ਇਹਦੀ ਪੂੰਛ ਫੜ, ਹੌਲੀ ਹੌਲੀ ਹੌਲੀ। ਲਓ ਦੇਖੋ ਝੋਲੀ ਝਾਲੀ ਬਹੁਤ ਚੰਗੀ, ਥਣ ਥੁਣ ਥਣਾਂ ਦਾ ਗੈਪ ਬਹੁਤ ਦੂਰ ਆ। ਤੇ ਇਹ ਹੀਟ ਚ ਆਈ ਵੀਰੇ?
ਹਾਂ, ਇੱਕ ਹੀਟਰ ਲੰਘਾਤੀ ਜੀ ਇਹਦੀ ਗਰਮੀ ਕਰਕੇ।
ਐਤਕੀ ਭਰਾ ਐਤਕੀ ਭਰਾਉਂਗੇ, ਠੀਕ ਆ।
ਹਾਂਜੀ ਹਾਂਜੀ।
ਤੇ ਅੱਛਾ ਆਹ ਬੱਛੀ, ਚਲੋ ਪਹਿਲਾਂ ਉਧਰ ਗਊ ਵਾਲੀ ਹੋਈ ਗੱਲ ਕਰ ਲਈਏ।
ਇਹ ਬੱਚੀ। ਹਾਂਜੀ।
ਅੱਛਾ, ਤੇ ਆਹ ਗਊ ਵਾਲੀ ਜਿਹੜੀ ਆ ਛੋਟੀ ਬੱਛੀ ਆ, ਇਹਦੇ ਬਾਰੇ ਵੀ ਚਾਨਣਾ ਪਾ ਦਿਓ, ਇਹ ਕਿੰਨੇ ਚਿਰ ਦੀ ਹੋ ਗਈ?
ਇਹ ਡੇਢ ਕੁ ਮਹੀਨੇ ਦੀ ਹੋਈ ਹੈ ਜੀ।
ਅੱਛਾ, ਗਰੋਥ ਗਰੂਥ ਸੋਹਣੀ ਆ ਹਨਾ।
ਹਾਂਜੀ ਹਾਂ, ਇਹ ਆਪਾਂ ਲੈ ਕੇ ਆਏ ਸੀ।
ਚਲੋ, ਇਹ ਇਹਦਾ ਰਿਕਾਰਡ, ਇਹਦੀ ਮਾਂ ਪਿਓ?
ਹਾਂਜੀ। ਇਹਦੀ ਮਰਾ ਮਾਂ ਦਾ ਰਿਕਾਰਡ ਹੈਗਾ ਤੀਹ ਪੰਤਾਲੀ ਦਾ।
ਪੰਤਾਲੀ ਕਿਲੋ। ਤੇ ਇਹਦਾ ਪਿਓ ਕੌਣ ਆ?
ਪਿਓ ਬਾਰੇ ਨਹੀਂ ਪਤਾ ਜੀ ਇਹਦੇ ਆਪਾਂ ਨੂੰ।
ਠੀਕ ਆ। ਤੇ ਆਹ ਗਊ ਵੀਰੇ
ਇਹ ਗਊ ਦੇਸੀ ਹੈ ਜੀ, ਦੁੱਧ ਪੀਣ ਨੂੰ ਰੱਖੀ ਹੋਈ ਹੈ ਜੀ।
ਆਪਦੇ ਦੁੱਧ ਵਾਸਤੇ, ਇਹਦਾ ਇਹਦਾ ਰਿਕਾਰਡ?
ਹਾਂਜੀ। ਇਹਦਾ ਰਿਕਾਰਡ ਹੈਗਾ ਜੀ ਚੌਦਾਂ ਪੰਦਰਾਂ ਲੀਟਰ ਦਾ ਜੀ।
ਅੱਛਾ,
ਹਾਂਜੀ, ਰਿਕਾਰਡ ਇਹਦਾ ਹਸਪਤਾਲ 'ਚ ਵੀ ਪਿਆ ਜੀ।
ਆਪਣੇ ਸਰਕਾਰੀ ਚ।
ਹਾਂਜੀ।
ਅੱਛਾ,
ਹੁਣ ਇਹ ਇੰਦਰਬੁੱਲ ਤੋਂ ਗੱਭਣ ਹੈ ਜੀ ਅੱਠ ਮਹੀਨਿਆਂ ਦੀ।
ਹੈ।
ਹਾਂ, ਹੁਣ ਵੀ ਇਹਦੇ ਥਣਾਂ 'ਚ ਦੁੱਧ ਹੈਗਾ ਜੀ, ਅੱਠ ਮਹੀਨੇ ਦੀ ਗੱਭਣ ਹੈ, ਕੱਲ੍ਹ ਨੂੰ ਟਿਊਬਾਂ ਚਾੜਨੀ ਨਹੀਂ ਜੀ ਇਹਦੇ।
ਤੇ ਹੁਣ ਦੁੱਧ ਦਿੰਦੀ ਆ ਇਹ?
ਨਾ ਜੀ, ਹੁਣ ਡਰਾਈ ਤੇ ਆ ਜੀ ਬਸ।
ਕਦੋਂ ਕੁ ਹੋਈ ਡਰਾਈ?
ਡਰਾਈ ਤੇ ਕੱਲ੍ਹ ਪਰਸੋਂ ਛੱਡੀ ਹੈ ਜੀ ਇਹ।
ਆ ਤਾਂ ਹੀ ਥਣ ਜੇ ਭਰੇ ਖੜੇ ਆ ਹਲੇ, ਹਨਾ?
ਹਾਂਜੀ ਹਾਂਜੀ।
ਨਾੜਾ ਨੂਣਾ ਬਾਈ ਇਹਦੇ ਵੀ ਬਹੁਤ ਆ।
ਹਾਂ, ਦੁੱਧ ਪੂਰਾ ਵਧੀਆ ਜੀ ਲੇਵਾ ਇਹਦਾ ਵੀ।
ਲਓ ਵੀ ਸੱਜਣੋ, ਕਈ ਭਰਾ ਕਹਿ ਦਿੰਦੇ ਆਪਣੇ ਗਊਆਂ ਦੇਸੀ ਦੁੱਧ ਨਹੀਂ ਦਿੰਦੀਆਂ। ਲੰਬਾ ਸਮਾਂ ਦੇਖੋ ਰਿਕਾਰਡਿੰਗ ਚੱਲ ਰਹੀ ਸੀਗੀ ਇਹਦੀ, ਸਾਰਾ ਕੁਝ ਰਿਕਾਰਡ ਆ ਸਰਕਾਰੀ ਖਾਤੇ ਦੇ ਵਿੱਚ। ਤੇ ਹੁਣ ਵੀਰੇ ਕਿਤੋਂ ਗੱਭਣਾ ਇਹ?
ਇੰਦਰਬੁੱਲ ਤੋਂ ਹੀ।
ਇੰਦਰਪੁਲ ਤੋਂ। ਠੀਕ ਆ। ਤੇ ਬਾਈ ਆਹ ਕੱਟੀ ਬਾਰੇ ਵੀ ਮਾੜਾ ਜਿਹਾ ਦੱਸਿਓ।
ਇਹ ਕੱਟੀ ਹੈਗੀ ਜੀ ਗੋਪੀ ਬੰਨ ਦੀ।
ਅੱਛਾ,
ਹਾਂ, ਇਹਦੀ ਮਾਂ ਅਸੀਂ ਨੇ ਵੇਚਤੀ ਜੀ, ਅਸੀਂ ਨੇ ਆਉਣਾ ਜੀ ਗਾਈਆਂ ਵੱਲ।
ਠੀਕ ਹੈ।
ਹਾਂ, ਗਾਈਆਂ ਕਰਕੇ ਇਹਦੀ ਮਾਂ ਅਸੀਂ ਨੇ ਵੇਚਤੀ। ਇਹਦੀ ਮਾਂ ਦਾ ਰਿਕਾਰਡ ਵੀ ਰਿਹਾ ਸਤਾਰਾਂ ਅਠਾਰਾਂ ਲੀਟਰ ਦਾ।
ਇਹ ਗੋਪੀ ਬਣਦੀ ਆ।
ਇਹ ਗੋਪੀ ਬੰਨ ਦੀ ਹੈ ਜੀ।
ਤੇ ਇਹਦੀ ਉਮਰ ਵੀਰੇ?
ਇਹਦੀ ਉਮਰ ਹੋਊਗੀ ਜੀ ਡੇਢ ਕੁ ਸਾਲ।
ਡੇਢ ਸਾਲ। ਲਓ ਜੀ, ਦੇਖਣ ਵਾਲੇ ਭਰਾ ਦੇਖ ਹੀ ਰਹੇ ਹੋਣੇ, ਸਿੰਗਾਂ ਸੁੰਗਾਂ ਤੋਂ ਪਤਾ ਲੱਗ ਜਾਂਦਾ ਗੋਪੀ ਦਾ, ਹਨਾ, ਨਿਸ਼ਾਨੀਆਂ ਦੂਰੋਂ ਹੀ। ਤੇ ਥੱਲੋਂ ਤਕਰੀਬਨ ਇੰਚ ਡੇਢ ਇੰਚ ਦੀ ਚਿੱਟੀ ਆ ਪੂੰਛ। ਤੇ ਤੁਹਾਨੂੰ ਇਹਦੇ ਥਣ ਦਿਖਾਉਣੇ ਆ, ਤੇ ਬਹੁਤ ਦੂਰ ਦੂਰ ਤੇ ਸਾਫ਼ ਥਣ ਦਿਸ ਗਏ ਹੋਣਗੇ ਬਾਈਆਂ ਨੂੰ।
ਹਟ ਜਾ ਜਾ।
ਚਲੋ, ਤੇ ਵੀਰੇ ਆਹ ਆਹ ਵੱਛੀ
ਇਹ ਬੱਚੀ ਹੈਗਾ ਜੀ ਅਰਮਾਡਾ ਦੀ।
ਅਰਮਾਡਾ, ਇਹਦੀ ਮਾਂ ਆਹ, ਇਹਦੀ ਮਾਂ ਬਾਈ ਪੈਨੀ ਮੇਕਰ ਵਾਲੀ, ਪੈਂਤੀ ਕਿੱਲੋ ਦੁੱਧ ਵਾਲੀ।
ਹਾਂਜੀ, ਇਹਦੀ ਮਾਂ ਖੜੀ ਹੈ ਜੀ ਸਾਹਮਣੇ।
ਤੇ ਇਹਦੀ ਉਮਰ ਗਿਆਰਾਂ ਮਹੀਨੇ।
ਇਹਦੀ ਉਮਰ ਹੋ ਗਈ ਜੀ ਗਿਆਰਾਂ ਮਹੀਨਿਆਂ ਦੀ।
ਤੇ ਆਹ ਵੱਛੀ ਵੀਰੇ?
ਇਹ ਬੱਚੀ ਹੈਗੀ ਜੀ ਸਤੱਤਰ ਜ਼ੀਰੋ ਪੰਜਾਹ ਜੀ।
ਤੇ ਅੱਛਾ, ਇਹ ਜਣੀ ਉਸੇ ਗਊ ਦੀ ਆ।
ਉਹ ਹਾਂਜੀ, ਉਸੇ ਉਹਦੀ ਧੀ ਹੈ ਜੀ ਇਹ।
ਠੀਕ ਹੈ। ਇਹਦੀ ਉਮਰ ਵੀਰੇ?
ਇਹਦੀ ਉਮਰ ਹੋ ਗਈ ਜੀ ਦਸ ਕੁ ਮਹੀਨਿਆਂ ਦੀ।
ਅੱਛਾ, breeding ਬਹੁਤ ਸੋਹਣੀ ਕਰੀ ਆ ਬਾਈ, ਸਾਰੇ ਬੁੱਲ ਛਾਂਟ ਛਾਂਟ ਕੇ ਪਾਏ ਆ। ਚਲੋ ਇੱਕ ਚੀਜ਼ ਹੋਰ ਦਿਖਾਉਣੇ ਆ ਬਾਈ ਤੁਹਾਨੂੰ। ਤੇ ਹੁਣ ਗੱਲ ਕਰ ਲਈ ਆਪਾਂ ਇਹਦੀ। ਤੇ ਇਹ ਸ਼ੈੱਡ ਦਾ ਬਾਈ ਵਾਇਆ ਕਿੰਨਾ ਕਾ?
ਇਹਦਾ ਬਾਇਆ ਹੈਗਾ ਜੀ ਤੇਤੀ ਵੀਹ ਜੀ।
ਤੇਤੀ ਵੀਹ, ਤੇਤੀ ਫੁੱਟ ਦੀ ਲੰਬਾਈ, ਵੀਹ ਫੁੱਟ ਦੀ ਚੌੜਾਈ। ਤੇ ਇਹਦੇ ਤੇ ਖਰਚਾ ਕਿੰਨਾ ਆ ਗਿਆ ਤੁਹਾਡਾ?
ਇਹਦੇ ਸਾਰਾ ਖਰਚਾ ਆ ਗਿਆ ਟੋਟਲ ਪੰਜ ਹਜ਼ਾਰ ਰੁਪਏ ਜੀ।
ਲਓ ਜੀ ਸੱਜਣੋ, ਬਾਈ ਕਹਿੰਦਾ ਪੰਜ ਹਜ਼ਾਰ ਖਰਚਾ ਆ ਗਿਆ। ਚਾਹੇ ਇਹਨੂੰ ਵਿਉਂਤਬੰਦੀ ਕਹਿ ਲਓ, ਚਾਹੇ ਦੂਰਅੰਦੇਸ਼ੀ ਸਮਝਦਾਰੀ ਕਹਿ ਲਓ, ਚਾਹੇ ਲੈਂਟਰ ਗਾਡਰ ਵਾਲਾ ਜੋ ਮਰਜ਼ੀ ਪਾ ਦਿੰਦੇ, ਬਹੁਤ ਮਹਿੰਗਾ ਪੈ ਜਾਂਦਾ। ਹੁਣ ਇਹਦਾ ਚਾਹੇ ਕਹਿ ਲਓ ਜੋ ਮਰਜ਼ੀ ਕਹਿ ਲਓ, ਚਾਹੇ ਹੈ ਨਾ ਆਮ ਆਪਣੀ ਕਹਾਵਤ ਆ ਵੀ ਮਿਸਤਰੀ ਹੁੰਦੇ ਆ, ਆਪਦਾ ਕੰਮ ਤਾਂ ਲੁੱਕ ਦੀ ਥਾਂ 'ਤੇ ਥੁੱਕ ਲਾ ਕੇ ਕਰ ਲੈਂਦੇ ਆ। ਪਰ ਬਹੁਤ ਸੋਹਣੀ ਵਿਉਂਤਬੰਦੀ ਆ, ਬਹੁਤ ਠੰਡਾ ਕੰਮ ਆ। ਉਦੋਂ ਉੱਪਰ ਦੀ ਦੇਖੋ ਆਹ ਹਵਾ ਦੀ ਕ੍ਰੋਸਿੰਗ ਸਾਰੇ ਪਾਸਿਓਂ ਰੱਖੀ ਹੋਈ ਆ, ਉਧਰੋਂ ਵੀ ਇਧਰੋਂ ਵੀ। ਤਕਰੀਬਨ ਇਹ ਚਾਰ ਚਾਰ ਫੁੱਟ ਦਾ ਇਹ ਘੇਰਾ ਹੈਗਾ ਜਿਹੜਾ ਉਹ ਹੈਗਾ। ਤੇ ਆ ਵਿੱਚ ਹੀ ਫੋਗਰ ਲਾ ਰੱਖੇ ਨੇ, ਪੱਖੇ ਚੱਲ ਰਹੇ ਨੇ, ਜਾਣੀ ਗਰਮੀ ਵਾਲਾ ਕੋਈ ਅਹਿਸਾਸ ਹੀ ਨਹੀਂ ਹੁੰਦਾ। ਸੋ ਬਾਈ ਤੇ ਬਾਈ ਨੇ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਇਲੈਕਟ੍ਰੀਸ਼ਨ ਆ ਤੇ ਖੇਤੀ ਵੀ ਕਰਦਾ। ਹੁਣ ਬਾਈ ਨੇ ਕੰਮ ਵਧਾਉਣਾ ਆਪਦੇ ਖੇਤ ਦੇ ਵਿੱਚ। ਤੇ ਦੱਸਿਓ ਬਾਈ ਕਿਵੇਂ ਲੱਗੀ ਵੀਡੀਓ ਸਾਰਾ ਕੁਝ, ਤੇ ਬਾਈ ਦੇ ਕਰੇ ਹੋਏ ਕੰਮ ਦੇ ਉੱਤੇ ਤੁਸੀਂ ਵੀ ਥੋੜਾ ਜਿਹਾ ਧਿਆਨ ਕਰਿਓ, ਵਿਉਂਤਬੰਦੀ ਨਾਲ ਚੱਲਿਓ, ਫਾਰਮ ਕਾਮਯਾਬ ਹੀ ਹੋਣਗੇ।